ਅੱਜ ਨਾਲ ਸਬੱਬ ਕੇ ਹੋਏ ਇਕੱਠੇ, ਸਭੇ ਬੰਦਿਆਂ ਨੂੰ ਰਾਮੋ ਰਾਮ ਮੇਰੀ। ਸਤਿ ਸ੍ਰੀ ਤਾਂ ਪੰਥ ਹੈ ਖਾਲਸਾ ਨੂੰ, ਮੁਸਲਮਾਨਾਂ ਨੂੰ ਸਾਫ ਸਲਾਮ ਮੇਰੀ। ਮੱਥਾ ਟੇਕਣਾ ਪੰਡਤਾਂ ਪਾਧਿਆਂ ਨੂੰ, ਸਾਧੂ ਸੰਤਾਂ ਦੇ ਤਾਈਂ ਪ੍ਰਣਾਮ ਮੇਰੀ। ਆਸਾ ਰਾਮ ਨੇ ਤੱਕ ਲਈ ਓਟ ਤੇਰੀ, ਲੱਜਾ ਰੱਖੂਗਾ ਆ ਕੇ ਭਗਵਾਨ ਮੇਰੀ। ਪਹਿਲਾਂ ਸਿਮਰ ਲਿਓ ਉਸ ਪਰਮਾਤਮਾ ਨੂੰ, ਜਿਹਨੇ ਰਚ ਦਿਆ ਖੇਲ ਤਮਾਸ਼ਾ ਹੈ ਜੀ। ਫੇਰ ਸਿਮਰ ਲਿਓ ਧਰਤੀ ਮਾਤਾ ਤਾਈਂ, ਜਿਸ ਪਰ ਹੋ ਗਿਆ ਜਗਤ ਕਾ ਵਾਸਾ ਹੈ ਜੀ। ਫੇਰ ਸਿਮਰ ਲਿਓ ਮਾਂ ਬਾਪ ਤਾਈਂ, ਜਿਨ੍ਹੇ ਪਾਲਿਆ ਲਾਡਲਾ ਕਾਕਾ ਹੈ ਜੀ। ਆਸਾ ਰਾਮ ਕਾ ਗੁਰੂ ਨੂੰ ਫੇਰ ਸਿਮਰੋ, ਜਿਨ੍ਹੇ ਦੇ ਦਿਆ ਗਾਉਣ ਕਾ ਸਾਕਾ ਹੈ ਜੀ। ਇਸ ਟਾਈਮ ਕੇ ਵਿੱਚ ਗਊਆਂ ਕੇ ਉੱਪਰ ਜ਼ੁਲਮ ਹੋ ਰਿਹਾ, ਉਸ ਟਾਈਮ ਭਗਤ ਆਸਾ ਰਾਮ ਜੀ ਨੇ ਆਵਾਜ਼ ਲਿਖੀ ਹੈ। ਕਲ ਕਲਯੁਗ ਪਹਿਰੇ ਦੇ ਵਿੱਚ ਧਰਮ ਡੁੱਬਿਆ ਜਾਂਦਾ ਹੈ, ਕਿਤੇ ਲੱਗਿਆ ਰਹਿ ਗਿਆ ਥੋੜਾ ਜਿਹਾ ਕਿਨਾਰੇ। ਖਾਤਰ ਮਾਇਆ ਦੀ ਤਾਂ ਦੁਨੀਆ ਝੂਠ ਬੋਲਦੀ, ਨੇਮ ਚੱਕਦੀ ਲੋਕੋ ਹੋ ਪੁੱਤਾਂ ਦੇ ਭਾਰੇ। ਇੱਕ ਤਾਂ ਹੋਰ ਕਹਾਣੀ ਦੁਨੀਆ ਦੇ ਵਿੱਚ ਚੱਲ ਪਈ ਐ, ਤੁਸੀਂ ਖਿਆਲ ਕਰਨਾ ਦਿਲਾਂ ਮਾ ਪਿਆਰੇ। ਘਰ ਦਾ ਬਾਰ ਲੋਕੋ ਪੁੱਤਾਂ ਨੂੰ ਸੌਂਪ ਦੇ, ਹਿੱਸੇ ਮਾਰ ਬੈਠੇ ਬੇਕੰਨਿਆਂ ਦੇ ਸਾਰੇ। ਇਤਨਾ ਪਾਪੀ ਕਿਉਂ ਤੂੰ ਪਾਪ ਕਮਾਉਂਦਾ ਵੇ, ਵੇਚ ਕੰਨਿਆਂ ਨੂੰ ਬਣਦੇ ਧਨ ਵਾਲੇ। ਇਤਨਾ ਪਾਪੀ ਨਾ ਤੂੰ ਪਾਪ ਕਮਾਵੇ, ਸਵੇਰੇ ਸੱਦ ਕੇ ਸ਼ਾਮ ਨੂੰ ਤੋਰਦੀ ਨਾਲੇ। ਚਾਰੇ ਵਰਨਾਂ ਨੂੰ ਤਾਂ ਗਊਆਂ ਧੀਆਂ ਤਾਰਦੀਆਂ, ਇਨਕੇ ਸਿਰ ਪਰ ਲੋਕਾਂ ਨੇ ਕਿਉਂ ਖੰਡੇ ਹੈ ਮਾਰੇ। ਗਊਆਂ ਲੋਕਾਂ ਨੂੰ ਤਾਂ ਦੁੱਧ ਨਾਲੇ ਪਿਲਾਉਂਦੀਆਂ ਵੇ, ਵੱਛੇ ਜੋਤ ਦੇ ਹਲਾਵਾਂ ਸਾਰੇ। ਵੱਛੇ ਜੋਤ ਕੇ ਤਾਂ ਦੁਨੀਆ ਰਿਜ਼ਕ ਕਮਾਉਂਦੀ ਹੈ, ਮੁਸਲਮਾਨ ਲੋਕੋ ਰਹੇ ਨਾ ਨਿਆਰੇ। ਗਊਆਂ ਲੋਕੋ ਨਾਲੇ ਨਦੀਆਂ ਪਾਰ ਲਗਾਉਂਦੀਆਂ ਨੇ, ਕਦੇ ਕਿਆ ਪਾਰ ਲਖਾਉਣਗੇ ਨਕਾਰੇ।
ਤੂੰ ਧੀਆਂ ਬੇਲਾਂ ਇਹ ਤਾਂ ਹੈਗੀਆਂ ਜਗਤ ਦੀਆਂ, ਫਲ ਤਾਂ ਲੱਗਦੇ ਲੋਕੋ ਬੇ ਇਹਨਾਂ ਨੂੰ ਭਾਰੇ। ਹੱਥੀਂ ਆਪਣੇ ਬੇਲਾਂ ਤੂੰ ਤਾਂ ਨਾਲੇ ਕੱਟ ਰਿਹਾ, ਕਿਆ ਤਾਂ ਕਹੂੰ ਤੈਨੂੰ ਭਾਈ ਉਹ ਚਾਰੇ। ਇੱਥੇ ਹੱਸਦਾ ਬੰਦਿਆ ਉੱਥੇ ਹਾਸੀ ਆਉਣੀ ਨੀ, ਉੱਥੇ ਹੱਸੂ ਜਿਹੜੇ ਰਾਮ ਦੇ ਪਿਆਰੇ। ਤੇਰਾ ਛੁਰੀਆਂ ਦੇ ਨਾਲ ਮਾਸ ਫੇਰ ਪਰਾਉਣਾ ਹੈ, ਕਿਸੇ ਮਾਰਨੇ ਨੀ ਹਾ ਦਿਓ ਨਾਰੇ। ਆਸਾ ਰਾਮ ਉਹ ਰੱਬ ਨੂੰ ਕਾ ਜਪ ਲੈ ਵੇ, ਜੇ ਤੈ ਲੱਗਣਾ ਕਿਤੇ ਸੁਰਗ ਕੇ ਕਿਨਾਰੇ। ਜਿਹੜੇ ਧਰਮ ਇਨਸਾਨੀ ਕਰ ਜਾਣਗੇ, ਉਹ ਤਾਂ ਪਾਪ ਕੀ ਨਦੀ ਕੇ ਵਿੱਚ ਤਰ ਜਾਣਗੇ।
ਤਰ ਜਾਣਗੇ, ਮਰ ਜਾਣਗੇ,
ਪਾਪੀ ਡੁੱਬ ਡੁੱਬ ਮਰ ਜਾਣਗੇ, ਮਾਇਆ ਜੋੜ ਕੇ ਜ਼ਮੀਨ ਵਿੱਚ ਧਰ ਜਾਣਗੇ।
ਤਰ ਜਾਣਗੇ।
ਨਾਲੇ ਸੱਚਿਆਂ ਦੇ ਕਾਰਜ ਸਰ ਜਾਣਗੇ, ਉਹ ਦਮ ਦਾ ਵਿਸਾਖੀ।
ਵਿਸਾਖੀ। ਆਸਾਰਾਮ ਬੇਸ਼ੱਕ ਪੜ੍ਹਿਆ ਵਾ ਨਹੀਂ ਥਾ, पर जो उसकी काव्य रचना, जो ਪੁਆਧੀ ਬੋਲੀ में उसने लिखी है, जो उसके ਸ਼ਬਦਾਂ ਦਾ ਤਾਲਮੇਲ, ਸ਼ਬਦਾਂ ਦਾ ਕੰਟਰਾਸਟ ਸੀਗਾ, ਮੇਰਾ ਖਿਆਲ ਹੈ ਉਹ ਵਾਰਿਸ ਸ਼ਾਹ ਨੂੰ ਵੀ ਮਾਤ ਪਾਉਂਦਾ ਸੀ, ਕਿਉਂਕਿ ਜਿਹੜੀ ਕਥਾ ਕਹਾਣੀਆਂ ਉਹ ਸੁਣਦਾ ਸੀ, ਉਹ ਕਥਾ ਕਹਾਣੀਆਂ ਉਹਨੇ ਹੈਂ ਸੁਣਿਆ ਤਾਂ ਉਹ ਕਥਾ ਕਹਾਣੀਆਂ ਉਸਨੇ ਮਾਰੀ ਪੁਆਧ ਕੀ ਬੋਲੀ ਮਾਂ, ਬੈਂਤਾਂ ਮਾਂ, ਦੋਹਰਿਆਂ ਮਾਂ, ਕਵਿਤਾ ਮਾਂ, ਛੰਦਾਂ ਮਾਂ ਅੱਗੇ ਗਾਇਆ।
ਸੁਣਿਆ ਤਾਂ ਸੁਣਿਆ ਤਾਂ
ਮਸਲਨ ਤੁਹਾਨੂੰ ਇੱਕ ਛੋਟੀ ਜਿਹੀ ਵੰਨਗੀ ਪੇਸ਼ ਕਰਦੇ ਹਾਂ।
ਜੀ।
ਜਦੋਂ ਰਾਜੇ ਰਾਵਣ ਨੇ ਰਿਸ਼ੀਆਂ ਦਾ ਖੂਨ ਕੱਢ ਕੇ ਰਾਜੇ ਜਨਕ ਕੇ ਰਾਜ ਮਾ ਦੱਬ ਦਿਆ, ਉੱਥੇ ਕਾਲ ਪੈ ਗਿਆ। ਉਸ ਟਾਈਮ ਕਾ ਸੀਨ ਆਸਾਰਾਮ ਨੇ ਕਿਸ ਤਰ੍ਹਾਂ ਪੇਸ਼ ਕਰਿਆ। ਕਾਲ ਜਨਕ ਕੈ ਪੈ ਗਿਆ, ਦੁਖੀ ਮਰਦ ਸਭ ਨਾਰ। ਜਨਕ ਕਚਹਿਰੀ ਲਾਮਦਾ, ਪੰਡਤ ਕਰੋ ਵਿਚਾਰ। ਰਾਜੇ ਜਨਕ ਨੇ ਪੰਡਤ ਬੁਲਾ ਲਏ, ਜੋਤਿਸ਼ ਜੋਤਿਸ਼ਾਂ ਲਾਓ, ਪੋਥੀ ਪੋਥੀਆਂ ਰਜ ਵਾਚੋ ਔਰ ਹਿਸਾਬ ਲਾਓ ਮੇਰੇ ਰਾਜ ਮਾ ਕਿਉਂ ਕੋਈ ਉਪਾਅ ਦੱਸੋ ਮੈਨੂੰ, ਜਿਸ ਤੇ ਵਰਖਾ ਹੋਇਆ ਮੇਰੇ ਰਾਜ ਮਾ, ਜੋ ਕਾਲ ਪੈ ਗਿਆ ਇਸ ਤੇ ਨਿਵਰਤੀ ਹੋਇਆ।
ਆਪਣੀ ਬੋਲੀ ਜ਼ਿਆਦਾ ਫੱਬਦੀ ਹੈ।
ਪੰਡਤ ਰਾਜੇ ਜਨਕ ਨੂੰ ਕਿਆ ਕਹਾ ਉਸ ਟਾਈਮ ਮਾ, ਆਸਾਰਾਮ ਨੇ ਕਿਸ ਤਰ੍ਹਾਂ ਲਿਖਿਆ। ਪੰਡਤ ਆਖਦੇ ਸੋਨੇ ਕਾ ਹਲ ਹੋਵੇ, ਗੈਲੇ ਕਰਿਓ ਸੋਨੇ ਕੀ ਪੰਜਾਲੀਆਂ ਨੂੰ। ਪੰਜੇ ਚੀਜ਼ਾਂ ਸੋਨੇ ਕੀਆਂ ਕਾਇਮ ਕਰਕੇ, ਵਿੱਚ ਪਾਈ ਨਾ ਲੋਹੇ ਕੀ ਫਾਲੀਆਂ ਨੂੰ।
ਲੋਹੇ ਕੀ ਫਾਲੀਆਂ ਨੂੰ
ਰਾਜਾ ਜਨਕ ਤਾਂ ਬਾਗ ਮਾ ਹਲ ਜੋੜੀ, ਬੰਦ ਕਰਦੀ ਸ਼ਹਿਰ ਕੇ ਹਾਲੀਆਂ ਨੂੰ।
ਸ਼ਹਿਰ ਕੇ ਹਾਲੀਆਂ ਨੂੰ,
ਆਸਾ ਰਾਮ ਕਹਿੰਦਾ ਰਾਜਾ ਰਾਣੀ ਦੋਏ ਤੁਰ ਪਏ, ਇੰਦਰ ਹੁਕਮ ਕਰਦਾ ਘਟਾ ਕਾਲੀਆਂ ਨੂੰ, ਕਰਦਾ ਘਟਾ ਕਾਲੀਆਂ।
ਘਟਾ ਕਾਲੀਆਂ ਨੂੰ, ਇੰਦਰ ਹੁਕਮ ਕਰਦਾ ਘਟਾ ਕਾਲੀਆਂ ਨੂੰ।
ਜਿਸ ਵਕਤ ਮਾ ਰਾਜੇ ਜਨਕ ਨੇ ਜਾ ਕੇ ਬਾਗ ਮਾ ਹਲ ਜੋੜਿਆ, ਉੱਥੇ ਕਿਆ ਹੋਇਆ? ਰਾਜੇ ਜਨਕ ਨੇ ਬਾਗ ਮਾ ਹਲ ਜੋੜਿਆ, ਸਿਰੇ ਗਿਆ ਨੀ ਅਜੇ ਸਿਆੜ ਲੋਕੋ।
ਅਜੇ ਸਿਆੜ ਲੋਕੋ,
ਉੱਥੇ ਦੇਖਦੇ ਦੇਖਦੇ ਕਿਆ ਹੋਇਆ, ਧਰਤੀ ਆਈ ਤੀ ਘੜਾ ਉਛਾਲ ਲੋਕੋ। ਉਹ ਉਸ ਰਤ ਕੀ ਕੰਨਿਆ ਜ਼ਰੂਰ ਬਣ ਗਈ, ਫੜਿਆ ਦੇਖੇ ਤਾਂ ਸ਼ਹਿਰ ਬਾਜ਼ਾਰ ਲੋਕੋ।
ਲੁੱਤੇ ਯਾਰ ਲੋਕੋ,
ਆਸਾ ਰਾਮ ਕਹੈ ਚੱਕ ਕੇ ਸੀਨੇ ਕੇ ਗੈਲ ਲਾ ਲਈ, ਵਰਖਾ ਉਤਰ ਵੀ ਤੰਦੂਕਾਰ ਲੋਕ, ਵਰਖਾ ਪੈਣ ਲੱਗ ਗਈ ਤੰਦੂਕਾਰ ਲੋਕੋ।
ਪੈਣ ਲੱਗੀ ਤੰਦੂਕਾਰ ਲੋਕੋ, ਵਰਖਾ ਪੈਣ ਲੱਗੀ ਤੰਦੂਕਾਰ ਲੋਕੋ।
ਉਹ ਧੂਣੀ ਗੇਰ ਦੇ ਸੰਤਾਂ ਕੇ ਲੱਕੜੇ, ਬਾਰਿਖਾ ਉਤਰ ਪਈ, ਉੱਥੇ ਭਿੱਜ ਗਏ ਰੇਸ਼ਮੀ ਉਹ ਕੱਪੜੇ, ਬਾਰਿਖਾ ਉਤਰ ਪਈ, ਉੱਥੇ ਭਿੱਜ ਗਏ ਰੇਸ਼ਮੀ ਉਹ ਕੱਪੜੇ, ਬਾਰਿਖਾ ਉਤਰ ਪਈ।
ਭਿੱਜ ਗਏ ਰੇਸ਼ਮੀ ਉਹ ਕੱਪੜੇ, ਵਰਖਾ ਉਤਰ ਪਈ। ਉਹ ਕੱਪੜੇ, ਵਰਖਾ ਉਤਰ ਪਈ।
ਕਹਿ ਬਚਨ ਨੀ ਫੀਰਨਾ ਸੀਤਾ ਚੰਦ ਵਰਗੀ, ਉਹ ਤਾਂ ਲੜ ਕੇ ਸੂਰਜ ਕੀਆਂ ਕਿਰਨਾਂ, ਸੀਤਾ ਚੰਦ ਵਰਗੀ, ਉਹਦਾ ਲੜ ਕੇ ਸੂਰਜ ਕੀਆਂ ਕਿਰਨਾਂ। ਓਏ ਸੀ ਸੀਤਾ ਚੰਦ ਵਰਗੀ ਲੜ ਕੇ ਸੂਰਜ ਦੀਆਂ ਕਿਰਨਾਂ। ਮਤ ਦੋਵਾਂ ਦਾ ਸ਼ਬਦਾਂ ਦੇ ਵਿੱਚ ਉਹਨੂੰ ਸੀਤਾ ਨੂੰ ਚੰਦ ਦੇ ਨਾਲ ਤਫਸੀਰ ਦੇਣੀ ਤੇ ਰਾਮਚੰਦਰ ਲక్ష్ਮਣ ਨੂੰ ਸੂਰਜ ਦੀਆਂ ਕਿਰਨਾਂ ਦੇ ਨਾਲ ਤਫਸੀਰ ਦੇਣੀ, ਇਹ ਇੱਕ ਕਲਾਕਾਰੀ ਦਾ ਨਮੂਨਾ।
ਮੌੜ ਕਿਆ ਕਰੇ ਤਾ ਇਸ ਸਾਲ ਜੂਣਾ ਮੌੜ ਛਤਰ ਚੜਾਉਣ ਆਵੇ ਦਾ ਦੇਵੀ ਪਰ, ਤਾਂ ਉਸ ਸਾਲ ਵੀ ਛਤਰ ਚੜਾਉਣ ਆਇਆ। ਤਾਂ ਛਤਰ ਚੜਾਉਂਦੇ ਚੜਾਉਂਦੇ ਇੱਥੇ ਉੱਕੇ ਪਿੱਛੇ ਸੀ I D police ਲੱਗ ਗਈ। ਲੋਕਾਂ ਨੇ ਉਹ ਫਿਰ ਦੌੜਦਾ ਦੌੜੇ ਉਹ ਉਕੀ ਮਤਲਬ ਲੋਕਾਂ ਨੇ ਇੱਟਾਂ ਪੱਥਰ ਗਏ ਜ਼ਖਮੀ ਕਰ ਦਿਆ। ਫਿਰ ਉਸ ਨੂੰ ਜਿਹੜੀ ਫਾਂਸੀ ਹੋਈ ਹੈ ਹਿਸਾਰ ਜੇਲ੍ਹ ਕੇ ਵਿੱਚ ਕਿੱਕਰ ਗੈਲ ਹੋਈ ਹੈ ਉੱਨੀ ਸੌ ਤਿੰਨ ਮਾ। ਤਾਂ ਫਿਰ ਉਹ ਕੀ ਭੈਣ ਜਿਹੜੀ ਹੈ ਮੌੜ ਨੂੰ ਮਿਲਣ ਜਾ ਰਹੀ ਹੈ। ਮੌੜ ਕੀ ਭੈਣ ਜਾਂ ਮਿਲਾ ਫਿਰ ਕਿਆ ਹੋ ਰਿਹਾ, ਮੁਖੜਾ ਦੇਖ ਕੇ ਲਾਡਲੇ ਵੀਰ ਦਾ, ਜੱਫੀ ਲਈ ਗਲ ਨੂੰ ਵੇ ਪਾ, ਜੱਫੀ ਲਈ ਗਲ ਨੂੰ ਵੇ ਪਾ, ਹਿੱਲਾ ਦੱਸ ਦੇ ਚੰਦਰੀ ਭੈਣ ਦਾ, ਕਿਹਨੂੰ ਦੇਖੂੰ ਕਰਾਂ ਬੇਜਾਰ ਉਹ ਕਿਹਨੂੰ ਦੇਖੂ ਕਰਾਂ ਕਿਸਨਾ ਵੀਰ ਤਾਂ ਭੇਜਾ ਕਾਲੇ ਪਾਣੀਆਂ, ਤੈਨੂੰ ਦੇਣਾ ਫਾਂਸੀ ਵੇਲਾ, ਤੈਨੂੰ ਦੇਣਾ
ਵੇਜਾ। ਫਾਂਸੀ ਵੇਲਾ।
ਮਹੀਨਾ ਸਾਉਣ ਦਾ ਜੱਟਾ ਰੁੱਤ ਤੀਆਂ ਦੀ, ਕਿਹੜਾ ਦਿਊ ਸੰਧਾਰੇ ਬੇ ਪਚਾ, ਕਿਹੜਾ ਦਿਊ ਸੰਧਾਰੇ ਬੇ ਇਤਨੀ ਕਰੇ ਤੇ ਮਮਤਾ ਵਿਆਪ
ਪਚਾ। ਗਈ,
ਜੱਫੀ ਲਈ ਗਲ ਨੂੰ ਬੇ ਜੱਫੀ ਲਈ ਗਲ ਨੂੰ ਇਤਨੀ ਕਰਕੇ ਮਿੰਡੀਆਂ ਖੋਲੀਆਂ, ਨਿਆਣੇ ਲਏ ਗੋਦ ਮਾਂ ਬਠਾਓ, ਨਿਆਣੇ ਲਏ ਗੋਦ ਮਾਂ ਪਿੱਟ ਦੀ ਕੋਲ ਤਾਂ ਜਾ ਕੇ
ਪਾ, ਬੇ ਪਾ। ਬਿਠਾ। ਸਾਹਿਬ ਦੇ।
ਸੱਚੀਆਂ ਮੈਂ ਦੇਹਾਂ
ਬੇਸਣਾ,
ਉਹ ਸੱਚੀਆਂ ਮੈਂ ਦੇਹਾਂ
ਬੇਸਣਾ।
ਫਾਂਸੀ ਕੱਟ ਦੇ ਮੇਰੇ
ਅੱਜ ਵੀਰ ਦੀ,
ਮੇਰੇ ਗਲ ਲਈ
ਬੇਪਾ, ਗਲ ਲਈ ਬੇਪਾ।
ਮੇਰੇ ਸਾਬ ਤਾਂ ਬੋਲਦਾ ਮੌੜ ਵਾਲੀ
ਭੈਣ ਨੂੰ,
ਚੁੱਪ ਕਰਕੇ ਘਰਾਂ ਨੂੰ ਚੁੱਪ ਕਰਕੇ ਘਰਾਂ
ਜਾ, ਨੂੰ ਜਾ।
ਫਾਂਸੀ ਗੱਡਦੀ ਤੇਰੇ ਅੱਜ
ਵੀਰ ਨੂੰ,
ਕੋਈ ਨਹੀਂ ਸਕਦਾ
ਬੇਛੜਾ,
ਕੋਈ ਨਹੀਂ ਸਕਦਾ
ਬੇਛੜਾ।
ਡਾਕੇ ਮਾਰਦਾ
ਭਾਈ ਕਿਉਂ ਨਹੀਂ ਵਰਜਿਆ?
ਹੁਣ ਰਹੀ ਬੈਣ ਤੂੰ ਹੁਣ
ਪਾ, ਰਹੀ ਬੈਣ ਤੂੰ ਪਾ।
ਮੌੜ ਕੀ ਭੈਣ ਤਾਂ ਫੇਰ ਨਾਲੇ
ਬੋਲਦੀ, ਬੇਸਣਾ,
ਤੈਨੂੰ ਦੇਹਾਂ ਸੱਚੀਆਂ ਉਹ ਤੈਨੂੰ ਦੇਹਾਂ ਸੱਚੀਆਂ
ਬੇਸਣਾ।
ਬੱਚੇ ਮਰ ਜਾਏ ਉਹ ਤੇਰੇ
ਅੰਗਰੇਜ਼ ਦੇ,
ਸੂਰਮਿਆਂ ਨੂੰ ਰਹੇ ਬੇਮਰਾ, ਉਹ
ਸੂਰਮਿਆਂ ਨੂੰ ਰਹੇ ਬੇਮਰਾ।
ਇਹ ਤਾਂ ਸੂਰਮੇ ਦੇਸ
ਪੰਜਾਬ ਦੇ,
ਆਜ਼ਾਦ ਦੇਣਾ ਦੇਸ ਬੇਕਰਾ, ਆਜ਼ਾਦ ਦੇਣਾ
ਦੇਸ ਬੇਕਰਾ।
ਇਹ ਤਾਂ ਗੱਲਾਂ ਉਹ ਸੱਚੀਆਂ ਦੱਸ ਗਿਆ, ਆਸਾ ਰਾਮ ਗਿਆ ਬੇਗਾ, ਆਸਾ ਰਾਮ
ਗਿਆ ਬੇਗਾ।
ਸੇ ਅੱਜ ਵੇਲੇ ਦੀਆਂ ਆਲੋ ਪਾਵੀ ਨਾਲ ਲੱਗ ਗਈਆਂ ਮੇਰੀ ਬਾਉੜੀ। ਕਉ ਮਿਠੜਾ ਸੰਸਾਰ ਭਜਨ ਬਿਨ ਕੌਣ ਉਤਾਰੇ ਪਾਰ, ਪਾਪੀ ਕਾ ਬੇੜਾ ਡੁੱਬੈ ਡੂੰਗੀ ਧਾਰ ਲੰਘਾ ਦੇ ਪਾਰਕ ਮੇਲੇ ਚੰਦ ਰੋਜ਼ ਕੇ।
ਤੇ ਜਿਹੜੇ ਵੈਦਵਾਨ ਤੇ ਜੀ, ਇਹ ਪਹਿਲਾਂ ਦਿੱਲੀ ਵਸੇ ਤੇ, ਉੱਥੇ ਰਾਜਾ ਨੇ ਬਹੁਤ ਜਨਤਾ ਤੰਗ ਕਰ ਲਈ। ਤਾਂ ਫਿਰ ਇਹਨਾਂ ਨੇ ਕਿਆ ਕਰਿਆ, ਇਨਕਾ ਗੋਤ ਤੁਰ ਤਾ ਪਹਿਲਾਂ ਤੁਰ। ਤਾਂ ਇਹਨਾਂ ਨੇ ਕਿਆ ਕਰਿਆ, ਇੱਕ ਡਾਕਟਰ ਬਣ ਕੇ ਉੱਥੇ ਵੈਦ ਬਣ ਕੇ, ਵੈਦ ਵੀ ਮੈਂ ਵੈਦ ਹੈ, ਰਾਜਾ ਬਿਮਾਰ ਹੋ ਗਿਆ ਥੋੜਾ ਜਿਹਾ, ਉਹਨੂੰ ਦਵਾਈ ਦੇ ਕੇ ਮਾਰ ਦੇਦਾ। ਫਿਰ ਉੱਥੇ ਤੇ ਆ ਗਏ ਤੇ ਫਿਰ ਆਸਾ ਰਾਮ ਨੇ ਇਸ ਬਾਰੇ ਕਿਆ ਲਿਖਿਆ? ਉਹ ਰਾਜਾ ਜੋ ਦਲੀਪ ਦਿੱਲੀ ਮੋੜੀ ਕੱਢਦਾ, ਉਹ ਦਿੱਲੀ ਮੋੜੀ ਕੱਢਦਾ, ਉਹ ਤੇ ਉਹਦਾ ਧੂਰ ਅੱਗੇ ਜਾਏ ਵੱਧਦਾ। ਉਸੀ ਕੀ ਅਣਸ ਸਾਨੂੰ ਲਿਓ ਜਾਣ ਜੀ, ਉਹ ਸਾਨੂੰ ਲਿਓ
ਜਾਣ ਜੀ।
ਪਹਿਲਾਂ ਅਸੀਂ ਧੂਰ ਪਿੱਛੋਂ
ਚੋਂ ਵੈਦਵਾਨ ਜੀ।
ਕੁੰਬੜਾ ਸੁਹਾਣਾ ਗਿਆਰਾਂ ਪਿੰਡ ਇੱਕ ਕੇ, ਉਹ ਗਿਆਰਾਂ
ਪਿੰਡ ਇੱਕ ਕੇ।
ਮੌਲੀ ਤੇ ਮਟੌਰ ਮਿਲ ਗਏ ਫਿਕਰੇ, ਮੌਲੀ ਵਿੱਚੋਂ ਜਾ ਕੇ ਬਾਸੀਆਂ
ਵਸਾਈ ਐ, ਬਾਸੀਆਂ ਵਸਾਈ ਐ।
ਸਿਆਹੀ ਕਾ ਮਾਜਰੇ ਮਾ ਮਾਰੇ ਭਾਈ
ਐ।
ਮੌਲੀ ਵਿੱਚੋਂ ਕਿਹੜੇ ਕਿਹੜੇ ਪਿੰਡ ਵਸਦੇ, ਉਹ ਕਹਿੰਦਾ ਪਿੰਡ ਵਸਦੇ। ਰਾਮਨਗਰ ਮੀਆਂ ਪਰ ਅਸੀਂ ਦੱਸਦੇ, ਮੀਆਂ ਪਰ ਹੋਇਆ ਜਿਹੜਾ ਸਾਡਾ ਇੱਕ ਮੱਲ ਜੀ, ਉਹ ਹੋਇਆ ਇੱਕ ਮੱਲ ਜੀ। ਜਿਸਕਾ ਤਾਂ ਸੋਰਾ ਲੋਕੋ ਅੱਜ ਕੱਲ ਜੀ। ਦਿੱਲੀ ਕੀ ਤਰਫ ਬਸਦਾ ਧਨੌਰਾ ਹੈ, ਉਹ
ਬਸਦਾ ਧਨੌਰਾ ਹੈ।
ਪੰਜ ਛਿਆਂ ਨਗਰਾਂ
ਕਾ ਹੋਰ ਰੌਲਾ ਹੈ।
ਬਾਕੀ ਰਹਿ ਗਿਆ ਧੂਮਾ, ਉਸ ਨੂੰ ਕਿਉਂ ਛੱਡ ਦੇ, ਉਸ ਨੂੰ ਕਿਉਂ ਛੱਡ ਦੇ। ਰਾਸਤਾ ਪਟਿਆਲੇ ਜਾ ਕੇ ਮੋੜੀ ਕੱਢ ਦੇ। ਇਹਨਾਂ ਪਿੰਡਾਂ ਵਿੱਚ ਇੱਕ ਪੈ ਗਈ ਭਾਰੀ ਖੋਟ ਜੀ, ਉਹ ਪੈ ਗਈ
ਭਾਰੀ ਖੋਟ ਜੀ।
ਮਾਰ ਦੰਦੇ ਲਾਠੀ ਦੇਖਦੇ ਨਾ ਲੋਟ ਜੀ। ਆਸਾ ਰਾਮ ਸੱਚ ਸੱਚ ਜੋ ਸੁਣਾ ਗਿਆ, ਉਹ ਸੱਚ
ਜੋ ਸੁਣਾ ਗਿਆ।
ਗਿਆਰਾਂ ਪਿੰਡਾਂ ਵਾਲਾ ਹਾਲ ਜੋ ਬਤਾ ਗਿਆ।
ਪੰਦਰਾਂ ਅਗਸਤ ਉੱਨੀ ਸੌ ਸੰਤਾਲੀ ਦੀ ਗੱਲ ਕਰਨ ਲੱਗਾ ਜੀ ਮੈਂ। ਦਸ ਲੱਖ ਪੰਜਾਬੀ ਸਾਡੇ ਮਾਰੇ ਗਏ ਸੀ, ਚਾਹੇ ਪਾਕਿਸਤਾਨ ਦੇ ਸੀ, ਉਦੋਂ ਤਾਂ ਇੱਕੋ ਹੀ ਸੀ ਸਾਰਾ। ਦੋ ਲੱਖ ਬੰਦੇ ਸਾਡੇ ਪੰਜਾਬੀ, ਕਿਸੇ ਦੀ ਮਾਂ ਗੁੰਮ ਗਈ, ਕਿਸੇ ਦਾ ਭਰਾ ਗੁੰਮ ਗਿਆ, ਕਿਸੇ ਦਾ ਪਿਓ ਗੁੰਮ ਗਿਆ, ਕਿਸੇ ਦਾ ਪੁੱਤ ਗੁੰਮ ਗਿਆ, ਇਦਾਂ ਦੇ ਬਰਬਾਦ ਹੋ ਗਏ। ਕਈ ਤਾਂ ਹੁਣ ਤੱਕ ਵੀ ਲੱਭਦੇ ਹੀ ਲੱਭਦੇ ਆ, ਹੁਣ ਤੱਕ ਕੁਛ ਲੱਭ ਗਏ, ਕੁਛ ਅਜੇ ਤੱਕ ਵੀ ਨਹੀਂ ਲੱਭੇ ਵੀ ਕਿੱਥੇ ਵੀ ਉੱਥੇ ਲਾਹੌਰ 'ਚ ਰਹਿ ਗਏ ਜਾਂ ਇੱਧਰ ਆ ਗਏ ਜਾਂ ਕਿੱਥੇ ਵੀ ਆ। ਉਹਦੇ ਸੰਬੰਧ 'ਚ ਪੰਦਰਾਂ ਅਗਸਤ ਅਸੀਂ ਕਹਿੰਦੇ ਹਾਂ ਵੀ ਸਾਡਾ ਭਾਰਤ ਦੇਸ਼ ਆਜ਼ਾਦ, ਸਾਡਾ ਭਾਰਤ ਦੇਸ਼ ਆਜ਼ਾਦ। ਪਰ ਸਾਡੇ ਜਿਹੜੇ ਬਜ਼ੁਰਗ ਆ, ਨੱਬੇ ਸਾਲ ਦੇ ਆ, ਸੌ ਸਾਲ ਦੇ ਆ, ਉਹਨਾਂ ਨੂੰ ਜਦ ਉਸ ਸੰਤਾਲੀ ਦੀ ਗੱਲ ਆਉਂਦੀ ਹੈ ਪੰਦਰਾਂ ਅਗਸਤ, ਅੱਖਾਂ 'ਚੋਂ ਆਂਸੂ ਆ ਜਾਂਦੇ ਆ ਉਹਨਾਂ ਦੇ, ਉਹ ਗੱਲਾਂ ਯਾਦ ਆਉਂਦੀਆਂ ਉਹਨਾਂ ਨੂੰ। ਉਹਦੇ ਸੰਬੰਧ 'ਚ ਇੱਕ ਗੀਤ ਹੈ ਜੀ। ਹੋ ਹੋ ਹਾਏ, ਕਿਹੜਾ ਕਿਹੜਾ ਦੁੱਖ ਦੱਸਾਂ ਮੈਂ ਪੰਜਾਬ ਦਾ, ਫੁੱਲ ਮੁਰਝਾਇਆ ਪੈ ਪਿਆ ਹੈ ਗੁਲਾਬ ਦਾ। ਕਿਹੜਾ ਕਿਹੜਾ ਦੁੱਖ ਦੱਸਾਂ ਮੈਂ ਪੰਜਾਬ ਦਾ, ਫੁੱਲ ਮੁਰਝਾਇਆ ਪਿਆ ਹੈ ਗੁਲਾਬ ਦਾ। ਮੁੱਕ ਗਈਆਂ ਜੜ੍ਹਾਂ ਮੁਰਝਾਈਆਂ ਟਾਹਣੀਆਂ, ਮੁੱਕ ਗਈਆਂ ਜੜ੍ਹਾਂ ਮੁਰਝਾਈਆਂ ਟਾਹਣੀਆਂ। ਛੇਤੀ ਕਿਤੇ ਮੈਥੋਂ ਦੱਸੀਆਂ ਨੀ ਜਾਣੀਆਂ, ਛੇਤੀ ਕਿੱਥੇ ਮੈਥੋਂ ਦੱਸੀਆਂ ਨੀ ਜਾਣੀਆਂ। ਹਰ ਪਾਸੇ ਨਸ਼ੇ ਦੀ ਹਨੇਰੀ ਝੁੱਲ ਗਈ। ਹੋ ਹੋ ਹਾਏ, ਹਰ ਪਾਸੇ ਨਸ਼ੇ ਦੀ ਹਨੇਰੀ ਝੁੱਲ ਗਈ। ਵੱਡਿਆਂ ਦਲੇਰਾਂ ਨੂੰ ਦਲੇਰੀ ਭੁੱਲ ਗਈ, ਵੱਡਿਆਂ ਦਲੇਰਾਂ ਨੂੰ ਦਲੇਰੀ ਭੁੱਲ ਗਈ। ਦੱਸੋ ਕਿਹੜਾ ਨੱਚੂਗਾ ਖੰਡੇ ਦੀ ਧਾਰ ਤੇ, ਦੱਸੋ ਕਿਹੜਾ ਨੱਚੂਗਾ ਖੰਡੇ ਦੀ ਧਾਰ ਤੇ। ਗੱਭਰੂ ਪੰਜਾਬੀ ਨਸ਼ਿਆਂ ਨੇ ਮਾਰਤੇ, ਰੰਗਲੇ ਪੰਜਾਬੀ ਨਸ਼ਿਆਂ ਨੇ ਮਾਰਤੇ, ਗੱਭਰੂ ਪੰਜਾਬੀ ਨਸ਼ਿਆਂ ਨੇ ਮਾਰਤੇ।
ਮੈਂ ਜਿਵੇਂ ਪਿੰਡ ਤੋਂ ਸ਼ਹਿਰ ਆ ਗਿਆ, ਕਈ ਬੰਦੇ ਇੱਥੋਂ ਛੱਡ ਕੇ ਪਰਦੇਸ ਚਲੇ ਗਏ। ਬਚਪਨ ਬੜਾ ਯਾਦ ਆਉਂਦਾ, ਜਿੱਥੇ ਦੀ ਮਰਜ਼ੀ ਗੱਲ ਹੋਵੇ, ਪਰ ਜਿਹੜੀ ਪਿੱਛੇ ਦੀਆਂ ਗੱਲਾਂ ਨੇ ਅਜੇ ਤੱਕ ਮੈਨੂੰ ਯਾਦ ਆਉਂਦੀਆਂ, ਉਹ ਤੇ ਮੈਂ ਚਾਰ ਲਾਈਨਾਂ ਕਹਿਣ ਲੱਗਿਆ। ਯਾਰ ਬਣਾਉਣਾ ਬੜਾ ਸੌਖਾ ਏ, ਪਰ ਦਿਲਦਾਰ ਬਣਾਉਣਾ ਬੜਾ ਔਖਾ ਏ। ਯਾਰ ਬਣਾਉਣਾ ਬੜਾ ਸੌਖਾ ਏ, ਪਰ ਦਿਲਦਾਰ ਬਣਾਉਣਾ ਬੜਾ ਔਖਾ ਏ। ਵਿੱਕੀ ਤੂੰ ਗਲੀ ਗਲੀ ਲੱਭਦਾ ਫਿਰੇ, ਪਰ ਸੱਚਾ ਪਿਆਰ ਪਾਉਣਾ ਬੜਾ ਔਖਾ ਏ। ਪਰ ਸੱਚਾ ਪਿਆਰ ਪਾਉਣਾ ਬੜਾ ਔਖਾ ਏ। ਨਿੱਕੇ ਨਿੱਕੇ ਹੁੰਦਿਆਂ ਦਾ ਸਾਡਾ, ਨਿੱਕੇ ਨਿੱਕੇ ਹੁੰਦਿਆਂ ਦਾ ਸਾਡਾ ਕਿੰਨਾ ਹੀ ਪਿਆਰ ਸੀ। ਤੂੰ ਮੇਰਾ ਯਾਰ ਸੀ, ਮੈਂ ਤੇਰਾ ਦਿਲਦਾਰ ਸੀ। ਨਿੱਕੇ ਨਿੱਕੇ ਹੁੰਦਿਆਂ ਦਾ ਸਾਡਾ ਕਿੰਨਾ ਹੀ ਪਿਆਰ ਸੀ। ਤੂੰ ਮੇਰਾ ਯਾਰ ਸੀ, ਮੈਂ ਤੇਰਾ ਦਿਲਦਾਰ ਸੀ। ਚੇਤੇ ਆਉਂਦੇ ਦਿਨ ਉਹ, ਚੇਤੇ ਆਉਂਦੇ ਦਿਨ ਉਹ ਰੂਹ ਤੜਫਾਉਂਦੇ ਨੇ। ਬਚਪਨ ਦੇ ਉਹ ਦਿਨ ਯਾਰਾ ਮੈਨੂੰ ਹੁਣ ਚੇਤੇ ਆਉਂਦੇ ਨੇ। ਬਚਪਨ ਦੇ ਉਹ ਦਿਨ ਯਾਰਾ ਸਾਨੂੰ ਅੱਜ ਚੇਤੇ ਆਉਂਦੇ ਨੇ। ਗੱਲ ਕਰਦੇ ਹਾਂ ਸਕੂਲ ਦੀ।
ਚੇਤਾ ਆਉਂਦਾ ਹੁਣ ਤੱਕ ਕੀਤੀਆਂ ਪੜ੍ਹਾਈਆਂ ਦਾ, ਸਕੂਲ ਵਿੱਚ ਫੱਟੀਆਂ ਦੇ ਨਾਲ ਕੀਤੀਆਂ ਲੜਾਈਆਂ ਦਾ। ਚੇਤਾ ਆਉਂਦਾ ਹੁਣ ਤੱਕ ਕੀਤੀਆਂ ਪੜ੍ਹਾਈਆਂ ਦਾ, ਸਕੂਲ ਵਿੱਚ ਫੱਟੀਆਂ ਦੇ ਨਾਲ ਕੀਤੀਆਂ ਲੜਾਈਆਂ ਦਾ। ਕਹਿੰਦੇ ਹੁੰਦੇ ਸੀ ਓਏ ਆਪਾਂ ਉਦੋਂ, ਕਹਿੰਦੇ ਹੁੰਦੇ ਸੀ ਓਏ ਆਪਾਂ ਉਦੋਂ ਟੀਚਰ ਸਤਾਉਂਦੇ ਨੇ। ਬਚਪਨ ਦੇ ਉਹ ਦਿਨ ਯਾਰਾ ਮੈਨੂੰ ਹੁਣ ਚੇਤੇ ਆਉਂਦੇ ਨੇ। ਸਕੂਲ ਵਾਲੇ ਦਿਨ ਯਾਰਾ ਮੈਨੂੰ ਹੁਣ ਚੇਤੇ ਆਉਂਦੇ ਨੇ। ਮਾਫੀ ਚਾਹਾਂਗਾ ਕਿ ਜਵਾਨੀ ਸਾਰਿਆਂ ਤੇ ਆਈ ਹੈ ਹਨਾ, ਜਵਾਨ ਦੇ ਮੈਂ ਮਾਫੀ ਚਾਹਾਂਗਾ, ਮੇਰੇ ਬਜ਼ੁਰਗ ਬੈਠੇ ਨੇ, ਪਰ ਗੱਲ ਹੁਣ ਕਹਿਣੀ ਪੈ ਰਹੀ ਹੈ। ਅੱਲ੍ਹੜ ਜਵਾਨੀ ਸਾਡੇ ਤੇ ਸੀ ਜਦੋਂ ਠਾਠਾਂ ਮਾਰਦੀ, ਉਦੋਂ ਇਕੱਠੇ ਜਾਂਦੇ ਹੁੰਦੇ ਸੀ ਓਏ ਆਪਾਂ ਗਲੀ ਯਾਰ ਦੀ। ਅੱਲ੍ਹੜ ਜਵਾਨੀ ਸਾਡੇ ਤੇ ਸੀ ਜਦੋਂ ਠਾਠਾਂ ਮਾਰਦੀ, ਉਦੋਂ ਜਾਂਦੇ ਹੁੰਦੇ ਸੀ ਓਏ ਆਪਾਂ ਗਲੀ ਯਾਰ ਦੀ। ਯਾਦਾਂ ਵਾਲੇ ਹੰਝੂ ਅੱਜ, ਯਾਦਾਂ ਵਾਲੇ ਹੰਝੂ ਅੱਜ ਭਰ ਭਰ ਆਉਂਦੇ ਨੇ। ਬਚਪਨ ਦੇ ਉਹ ਦਿਨ ਯਾਰਾ ਮੈਨੂੰ ਹੁਣ ਚੇਤੇ ਆਉਂਦੇ ਨੇ। ਜਵਾਨੀ ਵਾਲੇ ਦਿਨ ਯਾਰਾ ਸਾਨੂੰ ਹੁਣ ਚੇਤੇ ਆਉਂਦੇ ਨੇ। ਗੱਲ ਕਾਲਜ ਦੀ ਕਰਨ ਲੱਗੇ ਹਾਂ ਜੀ ਆਪਾਂ, ਉਹ ਤੋਂ ਬਾਅਦ ਕਾਲਜ ਚਲੇ ਜਾਂਦੇ ਹਾਂ। ਕਾਲਜ ਦੇ ਵਿੱਚ ਸਾਡੇ ਨਾਲ ਜਾ ਕੇ ਹੋਈਆਂ ਠੱਗੀਆਂ, ਛੱਡ ਗਿਆ ਯਾਰ ਜਿਹਦੇ ਨਾਲ ਅੱਖੀਆਂ ਸੀ ਲੱਗੀਆਂ। ਕਾਲਜ ਦੇ ਵਿੱਚ ਜਾ ਕੇ ਸਾਡੇ ਨਾਲ ਹੋਈਆਂ ਠੱਗੀਆਂ, ਛੱਡ ਗਿਆ ਯਾਰ ਜਿਹਦੇ ਨਾਲ ਅੱਖੀਆਂ ਸੀ ਲੱਗੀਆਂ। ਸੋਹਣੇ ਕਰਕੇ ਪਿਆਰ, ਸੋਹਣੇ ਕਰਕੇ ਪਿਆਰ ਦਿਲੋਂ ਵੀ ਭੁਲਾਉਂਦੇ ਨੇ। ਕਾਲਜ ਦੇ ਉਹ ਦਿਨ ਯਾਰਾ ਮੈਨੂੰ ਹੁਣ ਚੇਤੇ ਆਉਂਦੇ ਨੇ। ਬਚਪਨ ਦੇ ਉਹ ਦਿਨ ਯਾਰਾ ਮੈਨੂੰ ਅੱਜ ਚੇਤੇ ਆਉਂਦੇ ਨੇ। ਗੱਲ ਹੁਣ ਦੀ ਕਰਨ ਲੱਗੇ ਜੀ, ਜਦੋਂ ਹੁਣ ਬੰਦਾ ਪੋਟਲੀ ਖੋਲ ਕੇ ਬੈਠਾ, ਗੱਲ ਉਹਦੀ ਹੈ। ਸਾਂਭ ਸਾਂਭ ਰੱਖਾਂ ਮੈਂ ਪੋਟਲੀ ਪਿਆਰ ਦੀ, ਉਹਦੇ ਵਿੱਚ ਮੈਂ ਸਾਂਭੀ ਬੈਠਾ ਨਿਸ਼ਾਨੀ ਮੇਰੇ ਯਾਰ ਦੀ। ਸਾਂਭ ਸਾਂਭ ਰੱਖੀ ਆ ਮੈਂ ਪੋਟਲੀ ਪਿਆਰ ਦੀ, ਉਹਦੇ ਵਿੱਚ ਸਾਂਭੀ ਬੈਠਾ ਮੈਂ ਨਿਸ਼ਾਨੀ ਯਾਰ ਦੀ। ਲੰਘ ਗਿਆ ਵੇਲਾ, ਲੰਘ ਗਿਆ ਵੇਲਾ, ਮੇਰੇ ਵਾਂਗੂੰ ਕਈ ਹੋਰ ਵੀ ਕਰਲਾਉਂਦੇ ਨੇ। ਉਹ ਬਚਪਨ ਦੇ ਦਿਨ ਯਾਰਾ ਮੈਨੂੰ ਹੁਣ ਚੇਤੇ ਆਉਂਦੇ ਨੇ। ਕਾਲਜ ਦੇ ਦਿਨ ਯਾਰਾ ਮੈਨੂੰ ਹੁਣ ਚੇਤੇ ਆਉਂਦੇ ਨੇ। ਜਵਾਨੀ ਵਾਲੇ ਦਿਨ ਯਾਰਾ ਮੈਨੂੰ ਅੱਜ ਚੇਤੇ ਆਉਂਦੇ ਨੇ।
ਪਿਆਰ ਪਿਆਰ ਨੂੰ ਕੂਕਦਾ ਜੱਗ ਸਾਰਾ, ਪਰ ਪਿਆਰ ਨਿਭਾਉਣਾ ਹੈ ਬਹੁਤ ਔਖਾ। ਕਹਿਣੇ ਵਿੱਚ ਨਹੀਂ ਕਿਸੇ ਕਾ ਜ਼ੋਰ ਲੱਗਦਾ, ਕਹਿ ਕਹਿ ਬੋਲ ਪੁਗਾਣਾ ਹੈ ਬਹੁਤ ਔਖਾ। ਹਰ ਕੋਈ ਸੋਚਦਾ ਭੋਗਾਂ ਮੈਂ ਉਮਰ ਲੰਬੀ, ਪਰ ਬੁਢੇਪਾ ਹੰਢਾਣਾ ਹੈ ਬਹੁਤ ਔਖਾ। ਰਾਗ ਦੂਏ ਕਾ ਹਰ ਕੋਈ ਗਾ ਲੈਂਦਾ, ਆਪਣਾ ਬਣਾ ਕੇ ਗਾਣਾ ਹੈ ਬਹੁਤ ਔਖਾ। ਆਸਾ ਰਾਮ ਕਹਿੰਦਾ ਰੱਬ ਰੱਬ ਹਰੇਕ ਕਰਦਾ, ਪਰ ਭਗਤ ਕਹਾਉਣਾ ਹੈ ਬਹੁਤ ਔਖਾ।